ਬਟਾਲਾ ਪੁਲਿਸ ਦੇ ਐਸਐਸਪੀ ਦਫਤਰ ਦੇ ਬਾਹਰ ਵੱਡਾ ਧਰਨਾ, ਬੀਤੇ ਦਿਨੀਂ ਫਤਿਹਗੜ੍ਹ ਚੂੜੀਆਂ 'ਚ ਹੋਈ ਸੀ ਦੋ ਧਿਰਾਂ 'ਚ ਫਾਇਰਿੰਗ। ਕਤਲ ਦਾ ਮਾਮਲਾ ਦਰਜ ਕਰਵਾਉਣ ਦੀ ਮੰਗ ਨੂੰ ਲੈ ਕੇ ਮ੍ਰਿਤਕ ਦੇ ਪਰਿਵਾਰ ਵੱਲੋਂ ਪ੍ਰਦਰਸ਼ਨ। ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ 'ਚ ਬੀਤੀ 5 ਫਰਵਰੀ ਨੂੰ ਦੇਰ ਰਾਤ ਸੁਨਿਆਰੇ ਭਰਾਵਾਂ ਅਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਹਰਨੇਕ ਸਿੰਘ 'ਚ ਮਾਮੂਲੀ ਗਾਡੀ ਦੀ ਟੱਕਰ ਹੋਣ ਤੋਂ ਬਾਅਦ ਖੂਨੀ ਝੜਪ ਹੋਈ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ 'ਚ ਫਾਇਰਿੰਗ ਵੀ ਹੋਈ, ਜਿਸ ਦੇ ਚੱਲਦੇ ਜਿੱਥੇ ਇੱਕ ਧਿਰ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੇ ਸੁਨਿਆਰੇ ਭਰਾ ਜ਼ਖਮੀ ਹੋਏ ਅਤੇ ਉਹਨਾਂ ਨੂੰ ਅੰਮ੍ਰਿਤਸਰ ਹਸਪਤਾਲ 'ਚ ਇਲਾਜ ਲਈ ਭੇਜਿਆ ਗਿਆ, ਉੱਥੇ ਹੀ ਦੂਸਰੇ ਪਾਸੇ ਹਰਨੇਕ ਸਿੰਘ, ਜੋ ਕਿ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਇੱਕ ਨਿੱਜੀ ਸਕੂਲ 'ਚ ਟੀਚਰ ਦੱਸਿਆ ਜਾ ਰਿਹਾ ਹੈ, ਦੇ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ। ਉੱਥੇ ਹੀ 3 ਦਿਨ ਬੀਤਣ ਤੋਂ ਬਾਅਦ ਵੀ ਹਰਨੇਕ ਸਿੰਘ ਦਾ ਪੋਸਟਮਾਰਟਮ ਨਹੀਂ ਹੋਇਆ ਹੈ ਅਤੇ ਲਾਸ਼ ਸਿਵਲ ਹਸਪਤਾਲ 'ਚ ਹੈ ਅਤੇ ਮ੍ਰਿਤਕ ਦੇ ਪਰਿਵਾਰ ਦਾ ਰੋਸ ਹੈ ਕਿ ਪੁਲਿਸ ਵੱਲੋਂ ਉਹਨਾਂ ਦੇ ਬਿਆਨ ਨਹੀਂ ਲਏ ਜਾ ਰਹੇ ਅਤੇ ਹੁਣ ਤੱਕ ਉਹਨਾਂ ਵੱਲੋਂ ਕੋਈ ਕੇਸ ਨਹੀਂ ਦਰਜ ਕੀਤਾ ਗਿਆ, ਜਦਕਿ ਉਲਟ ਮਰਨ ਵਾਲੇ ਉਹਨਾਂ ਦੇ ਜੀਅ ਹਰਨੇਕ ਸਿੰਘ ਅਤੇ ਉਸ ਦੇ ਨਾਲ ਗਾਡੀ 'ਚ ਸਵਾਰ ਉਸ ਦੇ ਸਾਥੀਆਂ ਦੇ ਖਿਲਾਫ ਲੁੱਟ ਕਰਨ ਦੀ ਸਾਜ਼ਿਸ਼ ਦੇ ਝੂਠੇ ਆਰੋਪ ਲਗਾਉਂਦੇ ਹੋਏ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ। ਮ੍ਰਿਤਕ ਦੀ ਪਤਨੀ ਨੇ ਕਿਹਾ ਕਿ ਉਸ ਦਾ ਪਤੀ ਤਾਂ ਅੰਮ੍ਰਿਤਸਰ ਤੋਂ ਵਾਪਸ ਆ ਰਿਹਾ ਸੀ ਅਤੇ ਰਸਤੇ 'ਚ ਕਾਰ ਦੀ ਟੱਕਰ ਹੋਣ ਨਾਲ ਮਾਮੂਲੀ ਤਕਰਾਰ ਹੋਈ ਤਾਂ ਉਸ ਦੇ ਪਤੀ ਤੇ ਗੋਲੀਆਂ ਮਾਰ ਉਸ ਦੀ ਹੱਤਿਆ ਕੀਤੀ ਗਈ ਹੈ, ਲੇਕਿਨ ਉਸ ਦੀ ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ ਅਤੇ ਉਸ ਦੇ ਛੋਟੇ-ਛੋਟੇ ਬੱਚੇ ਹਨ, ਉਹ ਤਾਂ ਮਹਿਜ਼ ਆਪਣੇ ਪਤੀ ਦੇ ਇਨਸਾਫ ਦੀ ਗੁਹਾਰ ਲਗਾ ਫਾਹੀ ਹੈ, ਲੇਕਿਨ ਕੋਈ ਅਫਸਰ ਨਹੀਂ ਸੁਣ ਰਿਹਾ। ਮਜਬੂਰਨ ਉਹ ਇੱਥੇ ਐਸਐਸਪੀ ਦਫ਼ਤਰ ਦੇ ਬਾਹਰ ਇਨਸਾਫ ਲੈਣ ਲਈ ਬੈਠੇ ਹਨ ਅਤੇ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦ ਤੱਕ ਕਤਲ ਦਾ ਮਾਮਲਾ ਦਰਜ ਨਹੀਂ ਹੁੰਦਾ। ਉੱਥੇ ਹੀ ਇਸ ਧਰਨੇ 'ਚ ਇਲਾਕੇ ਦੇ ਵੱਡੀ ਗਿਣਤੀ 'ਚ ਲੋਕ ਅਤੇ ਜਿਸ ਸਕੂਲ 'ਚ ਹਰਨੇਕ ਨੌਕਰੀ ਕਰਦਾ ਸੀ ਉੱਥੋਂ ਦਾ ਟੀਚਰ ਸਟਾਫ ਵੀ ਇਸ ਧਰਨੇ 'ਚ ਸ਼ਾਮਿਲ ਹੈ। ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਤੋਂ ਬਿਊਰੋ ਚੀਫ BS Kalsi ਤੇ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਬਸ ਮੈਨੂੰ ਇੰਨਾ ਪਤਾ ਲੱਗਾ ਕਿ ਇਹਨਾਂ ਦੀ ਕੋਈ ਮਤਲਬ ਗੱਡੀ ਹੈਗੀ ਆ ਤੇ ਇਹ ਮਤਲਬ ਬਾਅਦ ਚ ਗੱਡੀ ਇਹਨਾਂ ਦੀ ਪਲਟਣ ਲੱਗੀ ਆ ਹਰਨੇਕ ਸਿੰਘ ਉਹਨਾਂ ਦੀ। ਇਹ ਮੁੜ ਕੇ ਸੁਨਿਆਰੇ ਜਿਹੜੇ ਉਹ ਗੱਡੀ ਆਪਣੀ ਅੱਗੇ ਕ੍ਰੋਸ ਕਰਕੇ ਲੈ ਗਏ ਮੁੜ ਕੇ ਜਦੋਂ ਆਣ ਕੇ ਇਹਨਾਂ ਨੇ ਇੰਨੀ ਗੱਲ ਕੀਤੀ, ਉਹ ਫਤਿਹਗੜ੍ਹ ਲੱਗ ਗਏ। ਉੱਥੇ ਇਹਨਾਂ ਨੇ ਆਪਣਾ ਪੂਰਾ ਇੰਤਜ਼ਾਮ ਕਰ ਲਿਆ ਕਿ ਸਾਡੇ ਪਿੱਛੇ ਇਹਨਾਂ ਲੱਗ ਬੰਦੇ ਚੜ੍ਹ ਗਏ। ਇਹਨਾਂ ਨੇ ਫਤਿਹਗੜ੍ਹ 'ਚ ਲਵਲੀ ਸੁਨਿਆਰੇ ਵਾਲੇ ਨੇ ਆਪਣਾ ਪੂਰਾ ਇੰਤਜ਼ਾਮ ਕੀਤਾ ਸੀ ਕਿ ਇਹਨਾਂ ਨੂੰ ਛੱਡਣਾ ਨਹੀਂ। ਉੱਥੇ ਇਹਨਾਂ ਨੇ ਗੋਲੀਆਂ ਚਲਾਤੀਆਂ। ਉਹਨਾਂ ਦੇ ਕਿੱਦਾਂ ਚੱਲੀਆਂ, ਇਹ ਮੈਨੂੰ ਨਹੀਂ ਪਤਾ, ਇਹ ਪੁਲਿਸ ਇਨਵੈਸਟੀਗੇਸ਼ਨ ਕਰੇ, ਪਰ ਮੇਰੇ ਪਤੀ ਦੇ ਕਤਲ ਕਰਕੇ ਮੇਰਾ ਕੋਈ ਅਜੇ ਤੱਕ ਸੁਣਵਾਈ ਨਹੀਂ ਹੋ ਰਹੀ, ਮੈਨੂੰ ਕੋਈ ਇਨਸਾਫ ਨਹੀਂ। 4 ਦਿਨ ਹੋ ਗਏ ਮੈਂ ਸੜਕਾਂ ਤੇ ਧੱਕੇ ਖਾਣ ਡਈ, ਮੇਰੇ ਛੋਟੇ ਛੋਟੇ ਬੱਚੇ ਆ। ਮੇਰੇ ਵੱਲ ਵੇਖੋ, ਪੰਜਾਬ ਪੁਲਿਸ ਤੇ ਗੁੰਮ ਹੋ ਗਈ ਆ। ਫਿਰ ਮੇਰੇ ਰੋਂਦੀ ਦੇ ਅੱਥਰੂ ਤੇ ਵੇਖੋ ਤੁਸੀਂ, ਮੇਰਾ ਵੇਖੋ ਮੇਰਾ ਕੀ ਹਾਲ ਆ। ਮੇਰਾ ਛੋਟਾ ਜਿਹਾ ਬੱਚਾ ਜਿਹਨੂੰ ਮੈਂ ਘਰ ਛੱਡ ਕੇ ਆਈ ਆ। ਮੇਰਾ ਇਨਸਾਫ ਕੌਣ ਕਰੇਗਾ? ਜੇ ਪੁਲਿਸ ਨਾ ਸੁਣੇਗੀ, ਸਰਕਾਰਾਂ ਨਾ ਸੁਣਨਗੀਆਂ, ਤੇ ਮੈਂ ਕਿਹਦੇ ਅੱਗੇ ਰੋਵਾਂਗੀ? ਇੱਕ ਵਾਰੀ ਮੇਰਾ ਇਨਸਾਫ ਕਰ ਦਿਓ ਮੈਨੂੰ, ਹੋਰ ਮੈਂ ਕੋਈ ਮੰਗ ਨਹੀਂ ਕਰਦੀ। ਮੇਰਾ ਪਰਚਾ ਦਰਜ ਕਰ ਦਿਓ, ਜਿਹੜਾ ਮੇਰਾ ਹੱਕ ਬਣਦਾ ਉਹ ਮੈਨੂੰ ਦਵਾਓ ਹੱਕ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਇਨਸਾਫ ਕਰ।
ਡੀਐਸਪੀ ਫਤਿਹਗੜ੍ਹ ਚੂੜੀਆਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਡੀਐਸਪੀ ਫਤਿਹਗੜ੍ਹ।
ਮਾਮਲਾ ਇਹ ਹੈ ਜੀ, ਸਾਡਾ ਇੱਕ teacher incharge Gagan international school Harnek Singh, ਜਿਹੜਾ ਕਿ ਬਹੁਤ ਇੱਕ ਵਧੀਆ ਮਿਲਨਸਾਰ ਨੌਜਵਾਨ ਵੀਰ ਸੀਗਾ, ਉਹਨੂੰ ਫਤਿਹਗੜ੍ਹ ਚੂੜੀਆਂ ਕੋਈ ਛੋਟੀ ਜਿਹੀ ਤਕਰਾਰ ਦੇ ਉੱਤੋਂ ਉਹਦੇ ਸਿਰ 'ਚ ਗੋਲੀ ਮਾਰ ਕੇ, ਉਹਦੀ ਛਾਤੀ 'ਚ ਗੋਲੀ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ ਗਿਆ। 6.5 ਫੁੱਟ ਜਵਾਨ ਆ। ਅੱਜ ਚੌਥਾ ਪੰਜਵਾਂ ਦਿਨ ਆ, ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਿਵਲ ਹਸਪਤਾਲ ਬਟਾਲਾ ਦੀ ਮੋਰਚਰੀ 'ਚ ਪਈ ਆ। ਔਰ ਸਭ ਤੋਂ ਬਦਕਿਸਮਤੀ, ਜਿਹੜਾ ਸਾਨੂੰ ਸਭ ਤੋਂ ਵੱਡਾ ਦੁੱਖ ਆ ਕਿ ਉਸ ਬੰਦੇ ਦੇ ਉੱਤੇ ਪੁਲਿਸ ਨੇ ਮਿਲੀ ਭੁਗਤ ਕਰਕੇ ਸਾਰੇ ਸਬੂਤ ਜਿਹੜੇ ਆ ਉਹ ਡਿਲੀਟ ਕਰਕੇ ਤੇ ਉਹਦੇ ਉੱਤੇ ਇੱਕ ਇਲਜ਼ਾਮ ਲਾਤਾ ਵਾ ਵੀ ਉਹ ਲੁੱਟ ਕਰਨ ਪਿਆ ਸੀ। ਆ ਚੰਗੇ ਭਲੇ ਖਾਨਦਾਨ ਦਾ ਉਹ ਬੰਦਾ ਸੀ। ਰਾਤੀ 10 ਸਰਪੰਚ ਉਹਦੇ ਮਗਰ ਆਏ ਸੀ। ਅਸੀਂ ਸੈਂਕੜੇ ਦੀ ਗਿਣਤੀ 'ਚ ਰਾਤ ਵੀ ਕਿਸਾਨ ਆਏ ਆ। ਅਸੀਂ ਕਹਿੰਦੇ ਆ ਵੀ ਇਹ ਇਨਕੁਆਇਰੀ ਕਰੋ। ਅਸੀਂ ਉਹਨੂੰ ਇਸ ਇਲਜ਼ਾਮ ਨਾਲ ਦੁਨੀਆ ਤੋਂ ਨਹੀਂ ਜਾਣ ਦੇਣਾ ਵੀ ਉਹ ਬੰਦਾ ਲੁੱਟਣ ਗਿਆ ਸੀ। ਆ ਮੇਰੀਆਂ ਭੈਣਾਂ ਆਈਆਂ, ਸਕੂਲਾਂ ਦੇ ਬੱਚੇ ਆਉਣਗੇ, ਕਿਸਾਨ ਤੇ ਜਵਾਨ ਭਲਾਈ ਯੂਨੀਅਨ ਤੇ ਦੂਜੀਆਂ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ।
ਇਹ ਤਕਰਾਰ ਹੋਈ ਕਿਸ ਗੱਲ ਤੋਂ?
ਤਕਰਾਰ ਛੋਟੀ ਜਿਹੀ ਗੱਲ ਤੋਂ ਜਿੱਦਾਂ ਹੋ ਜਾਂਦੀ ਆ, ਰਸਤੇ 'ਚ ਗੱਡੀਆਂ ਤੇ ਅੰਮ੍ਰਿਤਸਰੋਂ ਆ ਰਹੇ ਸੀ। ਇਹ ਕੋਈ ਸਕੂਲ ਛੁੱਟੀ ਕਰਕੇ 5 ਵਜੇ ਇਹ ਉੱਥੇ ਗਿਆ ਸੀ ਅੰਮ੍ਰਿਤਸਰ ਆਪਣੀ ਗੱਡੀ ਦੀ ਰਿਪੇਅਰ ਲਈ ਸਮਾਨ ਲੈਣ। ਜਦੋਂ ਆ ਰਹੇ ਆ ਤੇ ਦੋ ਅਮੀਰ ਘਰਾਂ ਦੇ ਵਿਗੜੇ ਬੱਚੇ, ਮੈਂ ਤੇ ਇਹੋ ਹੀ ਕਹਾਂਗਾ, ਉਹਨਾਂ ਕੋਲ ਨਵੀਂ ਐਸਯੂਵੀ ਗੱਡੀ, ਉਹਨਾਂ ਇਹਨਾਂ ਨੂੰ ਮਾੜਾ ਜਿਹਾ ਓਵਰਟੇਕ ਕਰਨ ਲੱਗਿਆ ਗੱਡੀ ਦੀ ਇਹਨਾਂ ਦੀ ਤਕਰਾਰ ਹੋਈ ਆ ਕੋਈ ਇਹਨਾਂ ਦੀ। ਇਹਨਾਂ ਮੁੰਡਿਆਂ ਜਾ ਕੇ ਉਹਨਾਂ ਗਾਲਾਂ ਕੱਢੀਆਂ ਇਹਨਾਂ ਨੂੰ ਤੇ ਇਹਨਾਂ ਜਾ ਕੇ ਇਹਨਾਂ ਦੇ ਮਨ 'ਚ ਵੀ ਅਸੀਂ ਸਿਆਣੇ ਬਿਆਣੇ ਬੰਦੇ ਆ, 30, 40, 40-40 ਸਾਲ ਦੇ ਮੁੰਡੇ ਸੀ ਇਹ, ਸਿਆਣੇ ਬੰਦੇ ਸੀ। ਇਹ ਫਤਿਹਗੜ੍ਹ ਗਏ ਆ ਉਹਨਾਂ ਦੇ ਘਰਦਿਆਂ ਨੂੰ ਕਹਿਣ, ਇਹਨਾਂ ਨੂੰ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ। ਉੱਥੇ ਜਾਂਦਿਆਂ ਹੀ ਇਹਨਾਂ ਦੇ ਗਲ, ਉਹਨਾਂ ਨੇ ਫੋਨ ਕਰਤਾ ਆਪਣੇ ਘਰਦਿਆਂ ਨੂੰ ਮੁੰਡਿਆਂ ਨੇ, ਤੇ ਉਹ ਜਾਂਦਿਆਂ ਹੀ ਇਹਨਾਂ ਦੇ ਗਲ ਪੈ ਗਏ ਆ, ਇਹਨਾਂ ਦੀਆਂ ਪੱਗਾਂ ਲਾਹਤੀਆਂ। ਹਰਨੇਕ ਨੇ ਇਸ ਗੱਲ ਦਾ ਇਤਰਾਜ਼ ਜਤਾਇਆ ਤੇ ਹਰਨੇਕ ਦੇ ਛਾਤੀ 'ਚ ਦੋ ਗੋਲੀਆਂ ਮਾਰੀਆਂ ਤੇ ਡਿੱਗੇ ਪਏ ਦੇ ਸਿਰ 'ਚ ਗੋਲੀ ਮਾਰ ਕੇ ਉਹਦਾ ਕਤਲ ਕਰਤਾ ਗਿਆ। ਇਹ ਅਸੀਂ ਮੌਕੇ ਤੇ ਹਾਜ਼ਰ ਨਹੀਂ, ਇਹ ਗੱਲ ਉੱਥੇ CCTV ਕੈਮਰੇ ਲੱਗੇ ਆ, ਪੰਜਾਬ ਪੁਲਿਸ ਦਾ ਫਰਜ਼ ਬਣਦਾ ਸੀ ਵੈਰੀਫਾਈ ਕਰਦੇ, ਵੇਂਹਦੇ ਵੀ ਉੱਥੇ ਜਿਹੜੇ 10 ਬੰਦੇ ਪਹਿਲੋਂ ਉਹ ਮਿਲਣੀ ਕਰਨ ਲਈ ਖਲੋਤੇ ਸੀ। ਹੁਣ ਅਸੀਂ ਇੱਥੇ ਖਲੋਤੇ ਆਂ, 10 ਬੰਦੇ ਖਲੋਤੇ ਆਂ, ਅਸੀਂ ਕਿਸੇ ਨੂੰ ਮਾਰਨ ਲਈ ਥੋੜ੍ਹਾ ਖਲੋਤੇ ਆਂ। ਉੱਥੇ ਜਿਹੜੇ ਬੰਦੇ ਖਲੋਤੇ ਸੀ, ਉਹਨਾਂ ਦਾ ਫਰਜ਼ ਬਣਦਾ ਸੀਗਾ ਵੀ ਪੁਲਿਸ ਨੂੰ ਉੱਥੇ ਮੌਕੇ ਤੇ ਸੱਦਦੇ, ਜੇ ਉਹਨਾਂ ਨੂੰ ਕੋਈ ਖਤਰਾ ਸੀ ਤੇ ਪੁਲਿਸ ਆਣ ਕੇ ਮੁੰਡਿਆਂ 'ਚ, ਨੌਜਵਾਨਾਂ 'ਚ ਝਗੜਾ ਹੋਇਆ ਸੀ, ਉਹ ਉਹਨਾਂ ਦੀ ਸਹਿਮਤੀ ਕਰਾ ਦਿੰਦੀ ਜਾਂ ਹਟਾ ਹਟੂ ਦਿੰਦੀ। ਪਰ ਉਹ ਉਸ ਗੱਲ ਨਾਲੋਂ ਹਟਾਉਣ ਦੀ ਥਾਂ ਤੇ ਉਹਨਾਂ ਦੇ ਘਰਦਿਆਂ ਨੇ ਗੁਨਾਹ ਕੀਤਾ ਵੀ ਸਾਡੇ ਹਰਨੇਕ ਸਿੰਘ ਦੇ ਸਿਰ 'ਚ ਗੋਲੀ ਮਾਰਤੀ ਆ। ਬਾਕੀ ਪੁਲਿਸ ਨੇ ਉਹਨਾਂ ਦਾ 307 ਦਾ ਪਰਚਾ ਹਰਨੇਕ ਸਿੰਘ ਤੇ ਉਹਦੇ ਸਾਥੀਆਂ ਤੇ ਦਰਜ ਕਰਤਾ ਤੇ ਜਿਹੜਾ ਬੰਦਾ ਮਰਿਆ ਵਾ, ਜਿਹੜਾ ਕਤਲ ਹੋਇਆ, ਉਹ ਇਹਨਾਂ ਨੂੰ ਲੱਭਣ ਹੀ ਨਹੀਂ ਡਿਆ। ਮਾੜੀ ਗੱਲ। ਹਰਨੇਕ ਸਿੰਘ ਜਦੋਂ ਗੋਲੀ ਚੱਲੀ ਆ, ਇੱਕ ਸਾਥੀ ਤੇ ਉਹਦਾ ਉੱਥੋਂ ਚਲਾ ਗਿਆ, ਬਾਕੀ ਸਾਥੀਆਂ ਨੇ ਇਹਨੂੰ ਗੱਡੀ 'ਚ ਪਾਇਆ, ਕਿਸੇ ਦੀ ਗੱਡੀ ਮੰਗੀ ਆ ਉੱਥੋਂ ਵੀ ਸਾਡੇ ਬੰਦੇ ਦੇ ਸਿਰ 'ਚ ਗੋਲੀ ਵੱਜ ਗਈ ਆ। ਉਹਨੂੰ ਉਹਨਾਂ ਗੱਡੀ 'ਚ ਪਾ ਕੇ ਇੱਧਰ ਬਟਾਲੇ ਲਿਆਂਦਾ ਵਾ। ਉਹ ਸਾਥੀ ਇਹਨੂੰ ਬਟਾਲੇ ਹਸਪਤਾਲ ਛੱਡ ਗਏ। ਉਹ ਹੁਣ ਪੁਲਿਸ ਦਬਾਅ ਪਾ ਰਹੀ ਆ ਉਹਨਾਂ ਨੂੰ ਫੜਨ ਦਾ, ਨਾਲੇ ਤੇ ਉਹਨਾਂ ਨੂੰ ਮਾਰ ਪਈ, ਨਾਲੇ ਉਹਨਾਂ ਦਾ ਬੰਦਾ ਮਾਰਤਾ ਤੇ ਨਾਲੇ ਉਹਨਾਂ ਤੇ 307 ਦਾ ਪਰਚਾ ਦਰਜ ਕਰਤਾ। ਉਹ ਬੰਦੇ ਕਿੱਥੇ ਚਲੇ ਜਾਣਗੇ ਜੀ? ਉਹ ਚੰਗੇ ਭਲੇ ਘਰਾਂ ਦੇ ਬੰਦੇ, ਉਹ ਮਾੜੇ ਬੰਦੇ ਨਹੀਂ ਗੇ, ਉਹ ਕੋਈ ਗੈਂਗਸਟਰ ਨਹੀਂ ਗੇ। ਇਹ ਸਾਨੂੰ ਦੁੱਖ ਇਸ ਗੱਲ ਦਾ ਵੀ ਸਾਡਾ ਪੜ੍ਹਿਆ ਲਿਖਿਆ ਨੌਜਵਾਨ ਵੀਰ ਤੇ ਇਹਨੂੰ ਪੁਲਿਸ ਤੋਰਨ ਕਿਹੜੇ ਰਾਹ ਡਈ ਆ। ਇਹਨੂੰ ਮਾਮੂਲੀ ਤਕਰਾਰ, ਹੁਣ ਰਿਪੋਰਟਰ ਸਾਹਿਬ, ਸਾਡੀ ਆਪਸ 'ਚ ਜੇ ਤਕਰਾਰ ਕਿਸੇ ਦੀ ਆਪਸ 'ਚ ਹੋ ਜੇ ਤੇ ਫਿਰ ਇਹ ਕਹਿ ਦਾਂਗੇ ਵੀ ਮੈਂ ਤਗੜੇ ਘਰ ਦਾ, ਤੁਸੀਂ ਵਿੱਚ ਗੈਂਗਸਟਰ ਜੇ। ਸਾਰਿਆਂ ਨੂੰ ਇੱਕੋ ਰੱਸੇ ਨਾ ਬੰਨ੍ਹੇ, ਪੁਲਿਸ ਇਨਕੁਆਇਰੀ ਕਰੇ। ਅਸੀਂ 10 ਸਰਪੰਚਾਂ ਨੇ ਰਾਤੀਂ DSP ਨੂੰ ਕਿਹਾ ਸੀ ਵੀ ਹਰਨੇਕ ਸਿੰਘ ਮਰ ਗਿਆ ਵਾ। ਜੇ ਹਰਨੇਕ ਸਿੰਘ ਕੋਈ ਕੇਸ ਪਿਛਲੇ 35-38 ਸਾਲਾਂ 'ਚ ਉਹਦੇ ਤੇ ਨਿਕਲ ਆਏ, ਜੇ ਕੋਈ ਲੁੱਟਦਾ ਉਹ ਤੇ ਮਰ ਗਿਆ, ਸਾਡੇ ਤੇ ਪਰਚਾ ਦਰਜ ਕਰ ਦਿਓ ਜੇ ਹਰਨੇਕ ਸਿੰਘ ਇਦਾਂ ਦਾ ਹੋਏਗਾ। ਪਰ ਜੇ ਤੁਸੀਂ ਇਹ ਕਹੋ ਵੀ ਇੱਕ ਭਲੇ ਮਾਨਸ ਬੰਦੇ ਨੂੰ ਗੋਲੀ ਮਾਰ ਕੇ ਮਾਰ ਦੋਗੇ ਤੇ ਮੁੜ ਕੇ ਉਹਦੀ ਲਾਸ਼ ਤੇ ਮਿੱਟੀ ਉਹਦੇ ਕਤਲ ਤੇ ਪਾ ਦੋਗੇ, ਅਸੀਂ ਨਹੀਂ ਪੈਣ ਦੇਣੀ। ਅਸੀਂ SSP Batala ਬਾਹਰ ਨਹੀਂ ਨਿਕਲਣ ਦੇਣਾ। ਅਸੀਂ ਪੁਲਿਸ ਨੂੰ ਕੋਈ ਕਾਰਵਾਈ ਓਨਾ ਚਿਰ, ਜਿੰਨਾ ਚਿਰ ਪੁਲਿਸ ਇਹ ਇਨਕੁਆਇਰੀ ਕਰਕੇ ਦੋਸ਼ੀਆਂ ਦੇ ਪਰਚਾ ਦਰਜ ਨਹੀਂ ਕਰਦੀ, ਅਸੀਂ ਪੁਲਿਸ ਦਾ ਨੱਕ 'ਚ ਦਮ ਕਰ ਦਿਆਂਗੇ। ਹਰਨੇਕ ਸਿੰਘ ਦਾ ਬੇਟਾ ਜੇ, ਇੱਕ ਇਹ ਤੋਂ ਛੋਟਾ ਜੇ, 10 ਸਾਲ ਦਾ ਜੇ, ਉਹ 4 ਸਾਲ ਦਾ ਜੇ। ਮੈਂ ਉਹਦੀਆਂ ਭੈਣਾਂ ਵੇਖੀਆਂ, ਉਹਦੀ ਘਰ ਦੀ ਵੇਖੀ, ਉਹਦਾ ਸਹੁਰਾ ਪੁਲਿਸ 'ਚ ਆ, ਉਹਦਾ ਭਰਾ ਇੰਗਲੈਂਡ 'ਚ ਆ, ਵਧੀਆ ਫੈਮਿਲੀ ਸੀ। ਤੇ ਮੈਂ ਇਹ ਵੇਖਿਆ ਵਾ ਵੀ ਦੱਸੋ, ਇਹ ਗੈਂਗਸਟਰ ਦਾ ਬੱਚਾ ਹੋ ਸਕਦਾ? ਦੂਜੇ ਪਾਸੇ ਸਾਨੂੰ ਨਹੀਂ ਪਤਾ ਜੀ, ਅਸੀਂ ਕੋਈ ਉਹ ਨਹੀਂ ਪਤਾ ਕੀਤਾ, ਉਹ ਪੁਲਿਸ ਦਾ ਕੰਮ ਹੈ ਵੇਖਣਾ, ਇਨਵੈਸਟੀਗੇਸ਼ਨ ਕਰਨਾ। ਪੁਲਿਸ ਇਨਵੈਸਟੀਗੇਸ਼ਨ ਕਰੇ, ਜਿਹੜਾ ਇਹਨਾਂ ਤੇ ਪਰਚਾ ਬਣਦਾ ਸੀ ਪੁਲਿਸ ਨੇ ਇਹਨਾਂ ਤੇ ਕੀਤਾ ਵਾ। ਸਾਨੂੰ ਕੋਈ ਇਤਰਾਜ਼ ਨਹੀਂਗਾ ਪਰਚਾ ਕੀਤੇ ਦਾ। ਸਾਨੂੰ ਇਹ ਇਤਰਾਜ਼ ਆ ਸਾਡਾ ਬੰਦਾ ਕਤਲ ਹੋਇਆ ਵਾ, ਉਹਨਾਂ ਦੇ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਏ, ਸਾਡਾ ਇਹ ਇਤਰਾਜ਼ ਹੈ ਜੀ।